ਸਤਿ ਸ਼੍ਰੀ ਅਕਾਲ ਜੀ। ਪੰਜਾਬ ਦੇ ਸਾਰੇ ਸਰੋਤਿਆਂ ਨੂੰ, ਪੰਜਾਬ ਦੇ ਸਾਰੇ ਕਿਸਾਨਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਮੈਂ ਤੁਹਾਡੇ ਨਾਲ ਡਿਸਕਸ ਕੀਤਾ ਸੀਗਾ ਵੀ ਆਪਾਂ ਮਸ਼ਰੂਮ ਕਲਟੀਵੇਸ਼ਨ ਪੂਰਾ ਪੰਜਾਬੀ ਦੇ ਵਿੱਚ ਇੱਕ ਸੀਰੀਜ਼ ਲੈ ਕੇ ਆਉਣ ਜਾ ਰਹੇ ਹਾਂ, ਜਿਹਦੇ ਵਿੱਚ A to Z ਮੈਂ ਤੁਹਾਨੂੰ ਪੂਰਾ ਪੰਜਾਬੀ ਦੇ ਵਿੱਚ ਸਮਝਾਵਾਂਗਾ। ਅੱਜ ਸਾਰਿਆਂ ਨਾਲੋਂ ਪਹਿਲਾਂ ਜਿਹਦੀ ਸ਼ੁਰੂਆਤ ਕਰਨ ਜਾ ਰਿਹਾ ਹਾਂ, ਉਹ ਹੈ ਕੰਪੋਸਟ ਬੈਗ, ਕਿਉਂਕਿ ਆਪਾਂ ਕੰਪੋਸਟ ਬੈਗ ਤਿਆਰ ਕਰਕੇ ਉਸ ਤੋਂ ਆਪਾਂ ਖੂਮਾ ਪ੍ਰੋਡਿਊਸ ਕਰਦੇ ਹਾਂ। ਬਟ ਆਪਾਂ ਕੰਪੋਸਟ ਬੈਗ ਦੇ ਵਿੱਚ ਹੁੰਦਾ ਕੀ ਹੈ, ਕੀ ਕੀ ਤਿਆਰ ਕਰਦੇ ਹਾਂ, ਇਹ ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਜਾਣਕਾਰੀ ਦੇਵਾਂਗੇ। ਤੁਹਾਡੇ ਸਾਹਮਣੇ ਇਸ ਵਕਤ ਪੂਰਾ ਮਸ਼ਰੂਮ ਨਾਲ ਭਰਿਆ ਹੋਇਆ ਇੱਕ ਬੈਗ ਪਿਆ ਹੈ, ਜਿਹਦੇ ਵਿੱਚ ਥੱਲੇ ਜੇ ਆਪਾਂ ਦੇਖੀਏ, ਥੱਲੇ ਤੁਸੀਂ ਦੇਖੋਗੇ ਇਹ ਆਹ 9 ਇੰਚ ਦੀ ਖਾਦ ਹੈ, 9 ਤੋਂ 10 ਇੰਚ ਦੀ ਖਾਦ ਹੁੰਦੀ ਹੈ। ਇਹਦੇ ਉੱਪਰ ਆਹ ਵਾਲੀ 1.5 ਇੰਚ ਦੀ ਕੇਸਿੰਗ ਲੇਅਰ ਹੁੰਦੀ ਹੈ। ਖਾਦ ਬਣਾਉਣ ਦਾ ਪੂਰਾ ਤਰੀਕਾ। ਫਿਰ ਇਹਦੇ ਉੱਤੇ ਮਸ਼ਰੂਮ ਆਪਾਂ ਬੀਜ ਮਿਕਸ ਕਰਦੇ ਹਾਂ, ਕੁਝ ਸਮਾਂ ਦਿੰਦੇ ਹਾਂ, ਕੁਝ ਸਮੇਂ ਤੋਂ ਬਾਅਦ ਆਪਾਂ ਕੇਸਿੰਗ ਕਰਦੇ ਹਾਂ, ਕੇਸਿੰਗ ਤੋਂ ਬਾਅਦ ਕੁਝ ਸਮਾਂ ਪਾ ਕੇ ਇਹਦੇ ਉੱਤੇ ਮਸ਼ਰੂਮ ਨਿਕਲਣਾ ਸ਼ੁਰੂ ਹੋ ਜਾਂਦੀ ਹੈ। ਹੁਣ ਇਹਦੇ ਵਿੱਚ ਖਾਦ ਕਿਵੇਂ ਬਣਦੀ ਹੈ, ਉਹਦਾ ਪੂਰਾ ਇੱਕ ਪ੍ਰੋਸੈਸ ਹੈ, ਜਿਹਦੇ ਵਿੱਚ ਸੀਜ਼ਨਲ ਮੈਥਡ ਤੇ ਆਫ ਸੀਜ਼ਨਲ ਮੈਥਡ ਦੋਨੇ ਆਪਾਂ ਪੂਰੀ ਜਾਣਕਾਰੀ ਦਵਾਂਗੇ। ਫਿਰ ਉਸ ਤੋਂ ਬਾਅਦ ਕੇਸਿੰਗ ਕਿਵੇਂ ਤਿਆਰ ਹੁੰਦੀ ਹੈ, ਕੇਸਿੰਗ ਕਿੱਦਾਂ ਪਾਣੀ ਹੈ, ਕੇਸਿੰਗ ਤੋਂ ਬਾਅਦ ਅੱਗੇ ਪ੍ਰੋਸੈਸ ਕੀ ਹੈ, ਆ ਮਸ਼ਰੂਮ ਆਪਾਂ ਕਿਵੇਂ ਚੱਕਣੀ ਹੈ, ਕਿਵੇਂ ਮਸ਼ਰੂਮ ਦੀ ਪਿੰਨ ਬਣਾਉਣੀ ਹੈ, ਮਸ਼ਰੂਮ ਦਾ ਕਿੱਡਾ ਸਾਈਜ਼ ਲੈਣਾ ਹੈ, ਉਹ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਐਕਸਪਲੇਨ ਕਰਾਂਗਾ। ਇਹ ਸਾਰਾ ਸਟੈਪ ਬਾਈ ਸਟੈਪ ਪ੍ਰੋਸੈਸ ਹੈ। ਤੁਹਾਨੂੰ ਘਰ ਬੈਠੇ ਹੀ ਮਸ਼ਰੂਮ ਦੀ ਪੂਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗਾ। ਜੇ ਫਿਰ ਵੀ ਤੁਹਾਨੂੰ ਕਿਤੇ ਲੱਗਦਾ ਹੈ ਵੀ ਤੁਹਾਨੂੰ ਕੋਈ ਦਿੱਕਤ ਆ ਰਹੀ ਹੈ, ਤਾਂ ਤੁਸੀਂ ਹੇਠ ਦਿੱਤੇ ਹੋਏ ਨੰਬਰਾਂ ਤੇ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ।